ਅੰਮ੍ਰਿਤਸਰ,ਜੇਕਰ ਦੋਸ਼ੀਆਂ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ 20 ਸਤੰਬਰ ਨੂੰ ਭੰਡਾਰੀ ਪੁਲ ਤੇ ਕੀਤਾ ਜਾਵੇਗਾ ਧਰਨਾ। ਨਛੱਤਰ ਨਾਥ ਬਾਬਾ ਮੇਜਰ ਸਿੰਘ ਸੋਢੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਰਬ ਸਾਂਝਾ ਵੈਲਫੇਅਰ ਸੁਸਾਇਟੀ ਅਤੇ ਵੱਖ-ਵੱਖ ਵਾਲਮੀਕੀ ਭਾਈਚਾਰਿਆਂ ਵੱਲੋਂ ਨਿਸ਼ਾਨ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਸਾਹਿਬ ਗੁਰੂ ਕੀ ਵਡਾਲੀ ਵਿਖੇ ਬੀਤੇ ਦਿਨੀ ਜੋਗਿੰਦਰ ਅਟਵਾਲ ਗ੍ਰਹਿ ਸਥਿਤ ਬਾਬਾ ਨਛੱਤਰਨਾਥ ਜੀ ਵੱਲੋਂ ਕੀਤਾ ਗਿਆ ਐਲਾਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਅਟਵਾਲ ਸਾਹਿਬ, ਅੱਜ ਤੁਹਾਡੇ ਗ੍ਰਹਿ ਵਿਖੇ ਮੀਟਿੰਗ ਹੋਈ ਹੈ ਤੇ ਕਿੰਨਾ ਕੁ ਜੋਸ਼ ਹੈ ਜੀ 20 ਤਰੀਕ ਨੂੰ ਲੈ ਕੇ ਜੀ?
ਜੋਸ਼ ਤੇ ਦੇਖੋ ਜੀ, ਸਾਰੀਆਂ ਜਥੇਬੰਦੀਆਂ ਆਈਆਂ ਨੇ, ਮਜ਼੍ਹਬੀ ਸਿੱਖ ਵਾਲਮੀਕੀ ਸਮਾਜ ਦੀਆਂ ਜਥੇਬੰਦੀਆਂ ਆਈਆਂ ਨੇ ਔਰ ਇਹਨਾਂ ਸਾਰਿਆਂ ਨੂੰ ਸਾਨੂੰ ਬੁਲਾਉਣ ਦੀ ਜਿਹੜੀ ਆ ਉਹ ਨੌਬਤ ਆ ਗਈ, ਕਿਉਂਕਿ ਪ੍ਰਸ਼ਾਸਨ ਜਿਹੜਾ ਵਾ, ਪੂਰੀ ਸਰਕਾਰ ਹੀ ਜਿਹੜੀ ਆ ਇਸ ਟਾਈਮ ਤੇ ਉਹ ਸਾਡੇ ਵਿਰੁੱਧ ਚੱਲੀ ਪਈ ਆ ਕਿ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਨਹੀਂ ਦੇ ਰਹੀ ਔਰ ਜਿਹਨਾਂ ਨੇ ਲੋਕਾਂ ਨੇ ਬੇਅਦਬੀ ਕੀਤੀ ਆ ਉਹ ਬਾਹਰ ਘੁੰਮ ਰਹੇ ਨੇ ਔਰ ਉਹ ਜਿਹੜਾ ਪ੍ਰਸ਼ਾਸਨ ਆ ਬਿਲਕੁਲ ਜਿਹੜਾ ਉਹ ਸਾਡੀ ਗੱਲਬਾਤ ਜਿਹੜੀ ਉਹ ਸੁਣ ਨਹੀਂ ਰਿਹਾ। ਇਸ ਕਰਕੇ ਅਸੀਂ ਸਾਰੇ ਸਮੂਹ ਜਥੇਬੰਦੀਆਂ ਨੂੰ ਅੱਜ ਬੇਨਤੀ ਲਾਈ ਸੀ ਕਿ ਤੁਸੀਂ ਸਾਰੇ ਜਣੇ ਆ ਕੇ ਇੱਕ ਫੈਸਲੇ ਦੀ ਘੜੀ ਜਿਹੜੀ ਆ ਉਹ ਸਿਲੈਕਟ ਕਰੋ ਔਰ ਸਾਡੇ ਜਰਨੈਲ ਜਿਹੜੇ ਨੇ ਸੰਤ ਬਾਬਾ ਮੇਜਰ ਸਿੰਘ ਸੋਢੀ ਜੀ ਔਰ ਨਛੱਤਰਨਾਥ ਸ਼ੇਰਗਿੱਲ ਜੀ, ਇਹਨਾਂ ਨੇ ਸਾਰੇ ਜਥੇਬੰਦੀਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਅੱਜ ਜਿਹੜਾ ਡਿਸੀਜਨ ਲਿਆ, ਅਸੀਂ ਸਾਰਿਆਂ ਨੇ ਜਣਿਆਂ ਨੇ ਉਸ ਨੂੰ 20 ਤਰੀਕ ਨੂੰ ਜਿਹੜਾ ਉਹ ਭੰਡਾਰੀ ਪੁਲ ਦੇ ਉੱਤੇ ਜਾਮ ਕਰਕੇ ਔਰ ਸਰਕਾਰ ਦੇ ਜਿਹੜਾ ਨੱਕ ਦੇ ਵਿੱਚ ਦਮ ਕਰਨਾ, ਕਿਉਂਕਿ ਦੋਸ਼ੀਆਂ ਨੂੰ ਜਿਹੜਾ ਵਾ ਜਲਦੀ ਤੋਂ ਜਲਦੀ ਜਿਹੜੀ ਸਜ਼ਾ ਦਿੱਤੀ ਹੈ।
ਕੋਈ ਗ੍ਰਿਫਤਾਰੀ ਹੋਈ ਇਹਦੇ ਚ ਕੋਈ ਹਜੇ ਤੱਕ?
ਦੇਖੋ ਜੀ, ਗ੍ਰਿਫਤਾਰੀ ਨਹੀਂ ਹੋਈ, ਇੱਕ ਬੰਦੇ ਦੀ ਗ੍ਰਿਫਤਾਰੀ ਹੋਈ ਸੀ, ਉਹ ਵੀ ਬੰਦੇ ਦੀ ਜ਼ਮਾਨਤ ਹੋ ਗਈ ਹੈ ਔਰ 295 ਦੀਆਂ ਜ਼ਮਾਨਤਾਂ ਚੋਂ ਹੁਣ ਜਿਹੜਾ ਉਹਨੂੰ 298 ਕਿਹਾ ਜਾਂਦਾ, 298 ਦੀ ਜ਼ਮਾਨਤ ਜਿਹੜੀ ਆ ਉਹ ਬਿਨਾਂ ਬਾਹਰੋਂ ਬਾਹਰ ਹੁੰਦੀ ਨਹੀਂ। ਔਰ ਪਹਿਲੀ ਵਾਰੀ ਚਾਰ ਬੰਦੇ ਦੇ ਮੁਕੱਦਮਾ ਦਰਜ ਆ ਬਾਈ ਨੇਮ, ਔਰ ਬਾਕੀ ਲੋਕ ਜਿਹੜੇ ਨੇ ਉਹਦੇ ਵਿੱਚ 25-30 ਬੰਦੇ ਜਿਹੜੇ ਅਸੀਂ ਉਹਨਾਂ ਨੂੰ ਬਾਈ ਨੇਮ ਦਿੱਤੇ ਨੇ, ਉਹ ਵੀਡੀਓ ਦੇ ਵਿੱਚ ਜਿਹੜੇ ਆ ਰਹੇ ਨੇ, ਉਹਨਾਂ ਦੀਆਂ ਅਸੀਂ ਸਨੈਪਸ ਵਗੈਰਾ ਵੀ ਦਿੱਤੀਆਂ ਨੇ, ਲੇਕਿਨ ਪ੍ਰਸ਼ਾਸਨ ਜਿਹੜਾ ਉਹ ਇਸ ਗੱਲ ਨੂੰ ਐਗਰੀ ਨਹੀਂ ਹੈ ਕਿ ਉਹਨਾਂ ਨੂੰ ਪਰਚੇ ਦੇ ਵਿੱਚ ਪਾਉਣ ਦੀ ਵੀ ਨਹੀਂ ਜਿਹੜੀ ਉਹ ਕੰਮ ਕਰ ਰਿਹਾ।
ਹਾਂਜੀ ਗਿੱਲ ਸਾਹਿਬ, ਕੀ ਫੈਸਲੇ ਲਏ ਗਏ ਨੇ ਅੱਜ ਦੀ ਮੀਟਿੰਗ 'ਚ?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਅੱਜ ਗੁਰੂ ਕੀ ਵਡਾਲੀ ਵਿਖੇ ਸਾਡੇ ਬਹੁਤ ਸਤਿਕਾਰਯੋਗ ਅਟਵਾਲ ਸਾਹਿਬ, ਉਹਨਾਂ ਦੇ ਗ੍ਰਹਿ ਵਿਖੇ ਇੱਕ ਮੀਟਿੰਗ ਬੁਲਾਈ ਗਈ ਹੈ, ਜਿਸ ਵਿੱਚ ਸਾਰੀਆਂ ਵੱਖ-ਵੱਖ ਜਥੇਬੰਦੀਆਂ, 29 ਜਥੇਬੰਦੀਆਂ ਦੇ ਜਿਹੜੇ ਆ ਆਗੂ ਸਾਹਿਬਾਨ ਜਿਹੜੇ ਆ ਅੱਜ ਇਕੱਤਰ ਹੋਏ ਆ ਅਤੇ ਵੱਖ-ਵੱਖ ਸਮਾਜ ਦੇ ਨੁਮਾਇੰਦੇ ਆਏ ਆ। ਸੋ ਇੱਥੇ ਇਹ ਗੱਲ ਦੱਸਣੀ ਜ਼ਰੂਰੀ ਸਮਝਦੇ ਆ, ਕਿਉਂਕਿ ਪਿਛਲੇ ਦਿਨੀਂ ਜੋ ਇੱਥੇ ਨਿਸ਼ਾਨ ਸਾਹਿਬ ਦੀ ਜਿਹੜੀ ਬੇਅਦਬੀ ਕੀਤੀ ਗਈ ਆ, ਬਹੁਤ ਮੰਦਭਾਗੀ ਜਿਹੜੀ ਖਬਰ ਪੂਰੇ ਵਰਲਡ ਦੇ ਵਿੱਚ ਜਿਹੜਾ ਆ ਉਹ ਸਿੱਖ ਕੌਮ ਦਾ ਜਿਹੜਾ ਮਾਣ ਜਿਹੜਾ ਆ ਇਹਨਾਂ ਘਟਾਇਆ ਸੀਗਾ। ਉਹਨਾਂ ਦੋਸ਼ੀਆਂ ਦੇ ਉੱਤੇ ਜਿਹੜੀ ਆ ਪ੍ਰਸ਼ਾਸਨ ਵੱਲੋਂ ਜਿਹੜਾ ਆ ਉਹ ਸ਼ਡਿਊਲ ਕਾਸਟ ਐਕਟ ਅਜੇ ਤੱਕ ਨਹੀਂ ਲਾਇਆ ਗਿਆ ਅਤੇ ਕੋਈ ਢੁਕਵੀਂ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਂਦੀ ਨਹੀਂ ਗਈ। ਇਸ ਕਰਕੇ ਸਾਰੇ ਸਮਾਜ ਨੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਮਹਾਰਾਜ ਜੀ ਦੇ ਜਿਹੜੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਨੇ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਅਤੇ ਹੋਰ ਜਿਹੜੀਆਂ ਜਥੇਬੰਦੀਆਂ ਹੈ, ਉਹਨਾਂ ਵੱਲੋਂ ਜਿਹੜਾ ਆ ਸਾਂਝੇ ਤੌਰ ਤੇ ਡਿਸੀਜਨ ਲਿਆ ਗਿਆ ਹੈ ਕਿ 20 ਤਰੀਕ ਨੂੰ 10 ਵਜੇ ਜਿਹੜਾ ਆ ਭੰਡਾਰੀ ਪੁਲ ਤੇ ਇੱਕ ਰੋਸ ਪ੍ਰਦਰਸ਼ਨ ਜਿਹੜਾ ਆ, ਧਰਨਾ ਮੁਜ਼ਾਹਰਾ ਵੱਡਾ ਜਿਹੜਾ ਕੀਤਾ ਜਾਏਗਾ, ਜਿੰਨਾ ਤੱਕ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਆ ਦੋਸ਼ੀਆਂ ਉੱਤੇ ਐਸਸੀ ਐਕਟ ਲਾ ਕੇ ਸਖਤ ਕਾਨੂੰਨੀ ਕਾਰਵਾਈ ਕਰਦੇ ਹੋਏ ਦੋਸ਼ੀਆਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨਹੀਂ ਸੁੱਟਦਾ, ਉਹਨਾਂ ਤੱਕ ਜਿਹੜਾ ਆ ਸਾਡਾ ਸੰਘਰਸ਼ ਇਹ ਜਾਰੀ।